ਘੇਰਾ ਪਾਈ ਰੱਖਿਆ। ਬਾਰੋਂ ਵੈਰੀਆਂ ਦੀ ਗਿਣਤੀ ਬਿਆੰਤ ਸੀ। ਅੰਦਰੋਂ ਰਸਨਾ ਮਸਤਾਨੀਆਂ ਹੌਣ ਕੰਡੇ ਸਨ। ਪੀਂਘ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ। ਬੱਚਿਆਂ ਦੇ ਹਸੋ ਹਸੋ ਕਰਦੇ ਮੂੰਹ ਹੁਣ ਭੁੱਖ ਨਾਲ ਸੁੱਕਦੇ ਜਾ ਰਹੇ ਸਨ। ਪਰ ਫਿਰ ਵੀ ਚੜ੍ਹਦੀ ਕਲਾ ਦੇ ਨਾਲ ਸਭ ਅਜੇ ਵੀ ਅਡੋਲ ਸਨ। ਇਸ ਘੜੀ ਸਿੱਖਾ ਨੇ ਬੇਨਤੀ ਭਾਵ ਨਾਲ ਮਾਤਾ ਗੁਜਰੀ ਜੀ ਵੱਲ ਦੇਖਿਆ। ਉਹਨਾਂ ਨੂੰ ਲੱਗਿਆ ਦੀ ਮਾਂ ਦਾ ਬਚਨ ਗੁਰੂ ਜੀ ਲਈ ਸੱਚਾ ਮੁਕੰਮਲ ਹੈ। ਸੰਗਤਾਂ ਨੇ ਬੇਨਤੀ ਕੀਤੀ, ਮਾਤਾ ਜੀ, ਵੈਰੀਆਂ ਨੇ ਕਸਮਾਂ ਖਾ ਕੇ ਕਿਲਾ ਛੱਡਣ ਦੀ ਗੱਲ ਕੀਤੀ ਹੈ। ਹੁਣ ਸਾਨੂੰ ਇਹ ਘੇਰਾ ਤੋੜ ਕੇ ਬਾਹਰ ਨਿਕਲਣਾ ਹੀ ਚਾਹੀਦਾ ਹੈ। ਮਾਤਾ ਗੁਜਰੀ ਜੀ ਜੋ ਸਦਾ ਸਹਿਨਸ਼ੀਲਤਾ ਅਤੇ ਸਿਆਣਪ ਦੀ ਮੂਰਤ ਸਨ, ਨੇ ਗੰਭੀਰਤਾ ਨਾਲ ਗੁਰੂ ਜੀ ਨੂੰ ਇਹ ਬੇਨਤੀ ਸੁਝਿਤ ਕੀਤੀ। ਗੁਰੂ ਜੀ ਨੇ ਬੜੇ ਧੀਰਜ ਨਾਲ ਉੱਤਰ ਦਿੱਤਾ ਤੇ ਕਸਮਾ ਖਾਣ ਵਾਲੇ ਪਹਾੜੀ ਰਾਜੇ ਤੇ ਮੁਗਲ ਸੱਚੇ ਨਹੀਂ ਇਹਨਾਂ ਦੇ ਦਿਲਾਂ ਵਿੱਚ ਹਰੇ ਭਰੇਆ ਹੋਇਆ ਹੈ ਇਸ ਗੱਲ ਨੂੰ ਸਿੱਧ ਕਰਨ ਲਈ ਗੁਰੂ ਜੀ ਨੇ ਇੱਕ ਯੋਜਨਾ ਬਣਾਈ ਤੇ ਕੁਝ ਬਲਦਾਂ ਪਿੱਛੇ ਗੱਡੇ ਲਾ ਕੇ ਗੱਡਿਆਂ ਵਿੱਚ ਫਟੇ ਪੁਰਾਣੇ ਕੱਪੜੇ ਨਾਲ ਟੱਗ ਕੇ ਕਿਲੇ ਦੇ ਦਰਵਾਜ਼ਿਆਂ ਤੋਂ ਬਾਹਰ ਛੱਡਿਆ ਗਿਆ ਬੈਰੀਆਂ ਨੇ ਜਿਵੇਂ ਹੀ ਉਹਨਾਂ ਗੱਡਿਆਂ ਨੂੰ ਦੇਖਿਆ ਤਾਂ ਉਹਨਾਂ ਸੋਚਿਆ ਕਿ ਇਹਨਾਂ ਗੱਡਿਆਂ ਵਿੱਚ ਗੁਰੂ ਘਰ ਦਾ ਕੀਮਤੀ ਸਮਾਨ ਜਾ ਰਿਹਾ ਹੋਵੇ